ਕੀ ਦੇਸ ਹੋਏ ਤੇ ਕੀ ਵਿਦੇਸ ਹੋਏ, ਅੱਜ ਕੱਲ੍ਹ ਇੱਕ ਗੱਲ ਆਮ ਸੁਣਨ ਨੂੰ ਮਿਲ ਰਹੀ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਕੱਢੋ, ਇਹਨਾਂ ਨੇ ਗੰਦ ਪਾਇਆ ਹੈ। ਇਹ ਗੱਲ ਅਮਰੀਕਾ ਤੋਂ ਸ਼ੁਰੂ ਹੋਈ, ਫਿਰ ਇਹ ਇੰਗਲੈਂਡ ਨੂੰ ਵਧੀ, ਫਿਰ ਇਹ ਆਸਟ੍ਰੇਲੀਆ, ਨਿਊਜ਼ੀਲੈਂਡ ਨੂੰ ਲੈ ਬੈਠੀ ਤੇ ਹੁਣ ਪੰਜਾਬ ਤੀਕ ਪਹੁੰਚ ਗਈ। ਗੱਲ ਸੁਣੋ ਸੱਜਣੋ, ਅਮਰੀਕਾ ਵਾਲਿਆਂ ਦੇ ਵਡੇਰੇ ਇੰਗਲੈਂਡ ਤੋਂ ਗਏ ਨੇ, ਆਸਟ੍ਰੇਲੀਆ ਵਾਲਿਆਂ ਦੇ ਵੀ ਇੰਗਲੈਂਡ ਤੋਂ ਗਏ ਨੇ, ਅੱਗੇ ਜਾ ਕੇ ਨਿਊਜ਼ੀਲੈਂਡ ਵਾਲਿਆਂ ਦੇ ਵੀ ਇੰਗਲੈਂਡ ਤੋਂ ਗਏ ਨੇ ਤੇ ਇੰਗਲੈਂਡ ਵਾਲਿਆਂ ਦੇ ਵਡੇਰੇ ਅੱਗੋਂ ਰਸ਼ੀਆ ਤੋਂ ਆਏ ਸਨ। ਇਸੇ ਤਰ੍ਹਾਂ ਪੰਜਾਬੀਆਂ ਦੇ ਵਡੇਰੇ ਮੱਧ ਏਸ਼ੀਆ ਤੋਂ ਆ ਕੇ ਵਸੇ ਨੇ ਪੰਜਾਬ, ਅਫਗਾਨੋਂ ਆ ਕੇ ਵਸੇ ਨੇ ਪੰਜਾਬ। ਅੱਗੇ ਪੰਜਾਬ ਦੇ ਮਾਲਵੇ ਖੇਤਰ ਨੇ MP ਵਿੱਚ ਵੀ ਮਾਲਵਾ ਵਸਾਇਆ ਏ। ਗੱਲ ਇਹ ਵੇ ਕਿ ਉੱਦਮੀ ਬੰਦੇ ਲਈ ਸਾਰੀ ਧਰਤ ਉਹਦੀ ਏ, ਸਗਲੀ ਧਰਤ ਸਾਧ ਕੀ, ਇਹ ਸਾਡੀ ਗੁਰਬਾਣੀ ਆਖਦੀ ਏ। ਆਓ ਆਪਾਂ ਭਾਈਚਾਰਾ ਵੰਡੀਏ, ਭਾਈਚਾਰੇ 'ਚ ਹੀ।